ਹਰਜੀਤ ਸਿੰਘ ਸਾਹਿਬ ਆਜਾ ਪਹੁੰਚੇ ਹੋ ਕੀ ਮੇਨ ਮੁੱਦਾ ਤੁਹਾਨੂੰ ਪਤਾ ਹੀ ਹੈ ਕਿ ਅਮਰੀਕਾ ਤੋਂ ਸਾਡੇ ਬੱਚੇ ਜਿਹੜੇ ਹੈ ਬਹੁਤ ਜ਼ਿਆਦਾ ਰਿਪੋਰਟ ਕਰਕੇ ਜਿਹੜੇ ਆ ਉਹ ਵਾਪਸ ਲਿਆਉਂਦੇ ਗਏ ਆ ਔਰ ਇੱਕ ਸਮੱਸਿਆ ਹੈ ਸਾਡੀ ਬਹੁਤ ਵੱਡੀ ਕਿ ਉਹਨਾਂ ਦੇਸ਼ਾਂ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਬਣੇ ਆ ਸਾਡੇ ਬੱਚੇ ਵਾਪਸ ਆ ਰਹੇ ਨੇ ਜਾਂ ਵਾਪਸ ਭੇਜੇ ਜਾ ਰਹੇ ਨੇ ਜੀਪ ਖਾਲਸਾ ਦੀਵਾਨ ਇੱਕ ਬਹੁਤ ਵੱਡਾ ਜਿਹੜਾ ਅਦਾਰਾ ਸਿੱਖ ਪੰਥ ਦਾ ਔਰ ਜਿਹਦਾ ਫੋਕਸ ਜਿਹੜਾ ਹਮੇਸ਼ਾ ਐਜੂਕੇਸ਼ਨ ਦੇ ਉੱਤੇ ਰਹਿੰਦਾ ਔਰ ਚਿਪਖਾਲਸਾ ਦਿਵਾਨ ਨੇ ਲੋੜ ਮਹਿਸੂਸ ਕੀਤੀ ਹੈ ਕਿ ਕਿਉਂ ਨਾ ਛੋਟੀਆਂ ਕਲਾਸਾਂ ਤੋਂ ਇਹ ਬੱਚਿਆਂ ਨੂੰ ਜਿਹੜਾ ਸਕਿੱਲ ਦੇ ਨਾਲ ਜੋੜਨ ਵਾਸਤੇ ਕੋਈ ਐਜੂਕੇਸ਼ਨ ਦੇਣ ਦੇ ਪ੍ਰਬੰਧ ਕੀਤੇ ਜਾਣ। ਇਹਦੇ ਸਬੰਧ ਦੇ ਵਿੱਚ ਹੀ ਅੱਜ ਅਸੀਂ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਹੈ ਚਿਪਖਾਲਸਾ ਦਿਵਾਨ ਵਿਖੇ ਡਾਕਟਰ ਨਿੱਧਰ ਸਾਹਿਬ ਨੇ ਅਰੇਂਜ ਕੀਤੀ ਹੈ। ਜਿਦੇ ਵਿੱਚ ਅਸੀਂ ਵਿਚਾਰਾ ਕਰਨੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਹੈ ਅਸੀਂ ਸਕੂਲਾਂ ਦੇ ਵਿੱਚ ਜਿਹੜੀ ਸੰਸਾਰੀ ਵਿਦਿਆ ਹੈਗੀ ਆ ਉਹ ਤਾਂ ਦੇਣੀ ਦੇਣੀ ਆ ਧਾਰਮਿਕ ਵਿਦਿਆ ਵੀ ਦੇਣੀ ਦੇਣੀ ਆ ਪਰ ਕਿਉਂ ਨਾ ਬੱਚਿਆਂ ਨੂੰ ਜਿਹੜਾ ਛੋਟੀ ਉਮਰ ਤੋਂ ਜਿਹੜਾ ਹੈ ਸਕਿੱਲ ਦੇ ਨਾਲ ਜਿਹੜਾ ਜੋੜਨ ਵਾਸਤੇ ਜਾਂ ਸਕਿੱਲ ਦੇ ਪ੍ਰਤੀ ਚੇਤਨ ਕਰਨ ਵਾਸਤੇ ਜਿਹੜਾ ਹੈ ਉਹ ਕੋਈ ਨਾ ਕੋਈ ਮੈਟਰ ਤਿਆਰ ਕਰਕੇ ਬੱਚਿਆਂ ਨੂੰ ਜਿਹੜਾ ਉਹ ਜਾਣਕਾਰੀ ਦਿੱਤੀ ਜਾਵੇ ਤਾਂ ਇਸ ਮਕਸਦ ਲਈ ਜਿਹੜਾ ਹੈ ਸਾਡੇ ਬਰਾਇ ਸਾਹਿਬ ਬੈਠੇ ਨੇ ਹੋਰ ਸਾਡੇ ਪ੍ਰਤਵੰਤੇ ਬੈਠੇ ਨੇ ਤੇ ਇਸ ਮਕਸਦ ਲਈ ਅੱਜ ਚੀਫ ਖਾਲਸਾ ਦਰਬਾਰ ਦੇ ਵਿੱਚ ਅਸੀਂ ਇਕੱਠੇ ਹੋਏ ਆਂ ਔਰ ਇਹ ਇੱਕ ਸਾਡੇ ਸਾਹਮਣੇ ਕਰੰਟ ਜਿਹੜੀ ਐ ਸਮੱਸਿਆ ਹੈ ਕਿਉਂਕਿ ਜੇ ਸਾਡੇ ਬੱਚੇ ਸਕਿੱਲ ਨਾਲ ਜੁੜਨਗੇ ਤੇ ਉਹ ਆਤਮ ਨਿਰਭਰ ਬਣਨਗੇ ਤੇ ਆਪਣੀ ਰੋਜ਼ੀ ਰੋਟੀ ਇੱਥੇ ਹੀ ਜਿਹੜਾ ਹੈ ਪੰਜਾਬ ਦੇ ਵਿੱਚ ਜਿਹੜਾ ਉਹ ਕਮਾ ਕੇ ਖਾਣਗੇ ਇਹਦੇ ਨਾਲ ਸਾਡੇ ਪੰਜਾਬ ਦਾ ਡੈਮੋਗ੍ਰਾਫ ਜਿਹੜਾ ਚੇਂਜ ਹੋ ਰਿਹਾ ਹੈ ਇਸ ਸਮੱਸਿਆ ਤੋਂ ਵੀ ਸਾਨੂੰ ਛੁਟਕਾਰਾ ਮਿਲੇਗਾ ਤੇ ਸਾਡੇ ਬੱਚਿਆਂ ਦਾ ਜਿਹੜਾ ਪੁਨਰ ਬਸੇਵਾ ਵੀ ਹੋਵੇਗਾ ਤੇ ਜਿਹੜੀ ਟਿਪੋਟਿੰਗ ਦੀ ਸਮੱਸਿਆ ਜਿਹੜੀ ਆ ਚ ਆ ਰਹੀ ਹੈ ਸਾਨੂੰ ਇਹ ਸਮੱਸਿਆ ਤੋਂ ਵੀ ਜਿਹੜਾ ਅਸੀਂ ਕਿਸੇ ਹੱਦ ਤੱਕ ਨਿਜਾਦ ਪਾਵਾਂਗੇ ਇਸੇ ਮਕਸਦ ਨੂੰ ਲੈ ਕੇ ਅੱਜ ਅਸੀਂ ਚੀਖ ਖਾਲਸਾ ਦਰਬਾਰ ਦੇ ਵਿੱਚ ਜਿਹੜਾ ਇਕੱਠੇ ਹੋਏ ਆ। ਸੰਗਤ ਸਰ ਘੱਲਦੀ ਕਮੇਟੀ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਕੱਲ 6 ਸਤੰਬਰ ਨੂੰ ਸੱਦਿਆ ਗਿਆ ਉਹਦੇ ਚ ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਤੇ ਵਿਚਾਰ ਚਰਚਾ ਹੋਏ ਕਿ ਆਪ ਵੀ ਸ਼ਮੂਲ ਹਾਂਜੀ ਮੈਂ ਜਾਣਾ ਹੈਗਾ ਉਹਨਾਂ ਨੇ ਇੱਕ ਕਨਵੈਨਸ਼ਨ ਰੱਖੀ ਹੈ ਜਿਹਦੇ ਵਿੱਚ ਭਾਰਤ ਭਰ ਦੀਆਂ ਸਿੰਘ ਸੁਭਾਵਾਂ ਤੇ ਭਾਰਤ ਭਰ ਦੀਆਂ ਗੁਰਦਾਰਾ ਕਮੇਟੀਆਂ ਜਿਹੜੀਆਂ ਨੇ ਮੇਰੀ ਜਾਣਕਾਰੀ ਦੇ ਵਿੱਚ ਸ਼ਮੂਲਤ ਕਰ ਰਹੀਆਂ ਨੇ ਦਿੱਲੀ ਸਿਗੁਰਦਾਰਾ ਪ੍ਰਬੰਧਕ ਕਮੇਟੀ ਦੇ ਸੱਦੇ ਦੇ ਉੱਤੇ ਸਾਰੇ ਉੱਤੇ ਇਕੱਠੇ ਹੋ ਰਹੀਆ ਕਨਵੈਨਸ਼ਨ ਦੇ ਵਿੱਚ ਮੈਨੂੰ ਵੀ ਸੱਦਾ ਆਇਆ ਮੈਂ ਜਾਣਾ ਸੀ ਧਾਮੀ ਸਾਹਿਬ ਵੱਲੋਂ ਕੱਲ ਅਸਤੀਫਾ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਤੁਸੀਂ ਬੜਾ ਦੁੱਖਦਾਈ ਹੈ ਧਾਮੀ ਸਾਹਿਬ ਦਾ ਅਸਤੀਫਾ ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਹੈ ਬੜਾ ਕ੍ਰੂਸ਼ਲ ਹੈ ਐਸੇ ਸਮੇਂ ਦੇ ਵਿੱਚ ਧਾਮੀ ਸਾਹਿਬ ਨੂੰ ਐਸਪੀਸੀ ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਸੀ ਹੋਣਾ ਚਾਹੀਦਾ ਸਗੋ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰਪੇਸ਼ ਖੜੋਤੀ ਹੈ ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਜ਼ੋਰਦਾਰ ਟੰਗ ਦੇ ਨਾਲ ਕਿਉਂਕਿ ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਲ ਤੇ ਲੈ ਕੇ ਜਾਏਗਾ ਤੇ ਜੇ ਕਪਤਾਨ ਜਿਹੜਾ ਉਹ ਅਦ ਵਿਚਾਲੇ ਜਿਹੜਾ ਸੀਟ ਛੱਡ ਦਿੱਤੀ ਉਹਦੇ ਨਾਲ ਕਈਆਂ ਦੀ ਉਮੀਦ ਟੁੱਟਦੀ ਹੈ ਤਾਂ ਬੜਾ ਦੁੱਖ ਹੋਇਆ ਉਹਨਾਂ ਦੇ ਸਤੀਫੇ ਦੇ ਨਾਲ ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ ਅੱਛੇ ਵਿਅਕਤੀਤਵ ਦੇ ਉਹ ਮਾਲਕ ਸੀਗੇ ਉਹਨਾਂ ਨੂੰ ਜਿਹੜਾ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ ਜਿਹੜਾ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰਗੂਜੀਤ ਸਿੰਘ ਵਿੱਕ ਕਮਾਂਡ ਸੰਭਾਲ ਸਕਦੇ ਨੇ ਔਰ ਇਹੀ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕੀਤਾ ਹੈਗਾ ਔਰ ਉਹਨਾਂ ਦੇ ਕਾਰਨ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਾਟਕ ਪਿਆ ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦਾ ਏਟਾ ਵੱਡਾ ਆਧਾਰ ਹੈ ਉਹਨੂੰ ਸੰਭਾਲ ਪਾਉਣਗੇ ਜੀ ਤੁਸੀਂ ਤੁਸੀਂ ਦੇਖਿਆ ਹੋਣਾ ਧਾਮੀ ਸਾਹਿਬ ਨੂੰ ਤੁਸੀਂ ਉਸ ਸੰਸਥਾ ਦੇ ਵਿੱਚ ਕੰਮ ਕਰ ਰਹੇ ਹੋ ਕੀ ਲੱਗਦਾ ਕਿ ਨਾ ਹਾਲਾਤਾਂ ਦੇ ਵਿੱਚ ਉਹ ਜਿਹੜਾ ਸੀਗਾ ਜਿਹੜਾ ਅਸਤੀਫਾ ਧਾਮੀ ਸਾਹਿਬ ਵੱਲੋਂ ਦਿੱਤਾ ਗਿਆ ਉਸ ਤੋਂ ਬਾਰੇ ਕੋਈ ਜਾਣਕਾਰੀ ਇਹ ਮਿਲੀ ਹੈ कि ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਤੋਂ ਦੇ ਤੋਂ ਬਾਅਦ ਗਿਆਨੀ ਰਕबीर ਸਿੰਘ ਯਾਨੀ ਸੁਲਤਾਨ ਸਿੰਘ ਦੇ ਅਸਤੀਫਾ ਦੀ ਵੀ ਮੰਗ ਜਿਹੜੀ ਹੈ ਉਹ ਹੋ ਸਕਦੀ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਵਾਪਸ ਲਈਆਂ ਜਾ ਸਕਦੀ ਹੈ ਕਿਸੇ ਹੱਦ ਤੱਕ ਦਬਾਅ ਤਾਂ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ ਔਰ ਜਿੰਨੀ ਕੁ ਮੈਨੂੰ ਜਾਤੀ ਜਾਣਕਾਰੀ ਹੈ ਦਬਾਅ ਤਾਂ ਉਹਨਾਂ ਤੇ ਸੀ ਦੀ ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਝੱਲਣਾ ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ ਚਾਹੀਦਾ ਸੀ ਸਿੰਘ ਸਰ ਜੀ ਬੰਨਾ ਤਾਂ ਕਿੰਨਾ ਕੁ ਦਬਾਅ ਹੋਇਆ ਇਸ ਟਾਈਮ ਤੇ ਮੈਂ ਤਾਂ ਦਬਾਅ ਮੁਕਤ ਹਾਂ ਜੀ ਤੇ ਬਾਕੀ ਅਦਰ ਬਾਕੀਆਂ ਦਾ ਮੈਨੂੰ ਪਤਾ ਨਹੀਂ ਸਿੰਘ ਜੀ ਜਦੋਂ ਤੁਸੀਂ ਪਹਿਲੀ ਵੀਡੀਓ ਜਾਰੀ ਕਰਦੇ ਹੋ ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦੇ ਕਿ ਤੁਹਾਡੀਆਂ ਸੇਵਾਵਾਂ ਦੀ ਸਾਨੂੰ ਹਲੇ ਬਹੁਤ ਲੋੜ ਹੈ ਪਰ ਜਦੋਂ ਤੁਹਾਡੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਂਦੀਆਂ ਫਿਰ ਗਿਆਨੀ ਰਗਵੀਰ ਸਿੰਘ ਵਿਦੇਸ਼ ਤੋਂ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਆ ਫਿਰ ਤਾਂ ਮੇਰੇ ਹਿਸਾਬ ਦਾ ਜਿਹੜਾ ਪੂਰਾ ਰੁਕਿਆ ਉਹ ਚੇਜ ਹੋ ਜਾਂਦਾ ਪੂਰੀ ਟਾਈਮਿੰਗ ਦੇ ਉੱਤੇ ਸਵਾਲ ਖੜੇ ਹੋ ਰਹੇ ਉਹਨੂੰ ਕਿੱਦਾਂ ਦੇਖਦੇ ਮੈਨੂੰ ਕੋਈ ਬਹੁਤੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਮੈਂ ਕੁਝ ਦੇਖਿਆ ਹੈਗਾ ਪਰ ਮੈਨੂੰ ਇੰਨਾ ਪਤਾ ਹੈ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾਖੋਰੀ ਦੇ ਤਹਿਤ ਹੋਈ ਹੈ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਸਿੰਘ ਸਹਿਬਾਨ ਜਿਹੜੇ ਫੈਸਲਾ ਸੁਣਾਉਂਦੇ ਨੇ ਤਨਖਾਹ ਲਾਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਜਿਨ੍ਹਾਂ ਨੂੰ ਤਨਖਾਹ ਲੱਗ ਰਹੀ ਹੈ ਕੋਈ ਈਰਖਾ ਨਹੀਂ ਹੋਣੀ ਚਾਹੀਦੀ ਔਰ ਮੈਂ ਆਪਣੇ ਨਾਲ ਆਪਣੇ ਬਾਰੇ ਦਾਅਵੇ ਨਾ ਕਹਿ ਸਕਦਾ ਕਿ ਪੰਥ ਸਿੰਘ ਸਹਿਬਾਨ ਦੇ ਵਿੱਚ ਸ਼ਮੂਲੀਅਤ ਜਿਸ ਵਕਤ 2 ਦਸੰਬਰ ਨੂੰ ਮੈਂ ਕਰ ਰਿਹਾ ਸੀ ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਦਾ ਸਭ ਕੋ ਦਇਆਪੂਰ ਸੀ ਪਰ ਜਿਹੜੇ ਸਾਹਮਣੇ ਤਨਖਾਹ ਲਵਾ ਰਹੀ ਸੀ ਉਹਨਾਂ ਦੇ ਅੰਦਰ ਈਰਖਾ ਭਾਵ ਸੀ ਜਿਹੜਾ ਪ੍ਰਗਟ ਹੋਇਆ ਔਰ ਇਹ ਸਿੱਖ ਰ ਮਰਿਆਦਾ ਦੇ ਨਾਲ ਵੀ ਇੱਕ ਕਿਸਮ ਦਾ ਵੈਲੈਂਸ ਹੋਇਆ ਸਭ ਕਿਸੇ ਵੀ ਮੈਂਬਰ ਦੇ ਵਿੱਚ ਛੋਟੇ ਮਜ਼ਦੂਰਾਂ ਜੇਕਰ ਕੋਈ ਕਾਰਵਾਈ ਉਹਦੇ ਖਿਲਾਫ ਹੁੰਦੀ ਆ ਉਹਨਾਂ ਦੀ ਯੂਨੀਅਨਾਂ ਉਹਨਾਂ ਦੇ ਧਰਨੇ ਦੇ ਦਿੱਤੇ ਜਾਂਦੇ ਪਰ ਇੱਕ ਕੌਮ ਦੇ ਇੰਨੇ ਵੱਡੇ ਅਹੁਦੇ ਤੇ ਤਨਨਾਤ ਸਿੰਘ ਸਭਾ ਨੂੰ ਇੱਕਦਮ ਹਟਾ ਦਿੱਤਾ ਜਾਂਦਾ ਔਰ ਕੋਈ ਬੋਲਦਾ ਵੀ ਨਹੀਂ ਇਹਨੂੰ ਕਿੱਦਾਂ ਦੇਖਦੇ ਹੋ ਮੈਂ ਤਾਂ ਅਕਾਲ ਪੁਰਖ ਤੇ ਭਰੋਸਾ ਰੱਖਦਾ ਮੈਨੂੰ ਪਤਾ ਹੈ ਯਕੀਨ ਆ ਪੂਰਾ ਇਹ ਮੇਰੇ ਨਾਲ ਜੋ ਹੋਇਆ ਮੈਂ ਆਪਣੇ ਨਿੱਜ ਲਈ ਨਹੀਂ ਕੀਤਾ ਜੀ ਗੁਰੂ ਪੰਖ ਲਈ ਕੀਤਾ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕੀਤਾ ਹੈ ਗੁਰੂ ਦਾ ਓਟ ਆਸਰਾ ਲੈ ਕੇ ਕੀਤਾ ਹੈ ਜੋ ਵੀ ਕੀਤਾ ਇਸ ਲਈ ਜੋ ਮੇਰੇ ਨਾਲ ਹੋਇਆ ਉਹ ਮੇਰਾ ਗੁਰੂ ਅਕਾਲਪੁਰਖ ਜਾਣਦਾ ਉਹ ਹੀ ਦੇਖ ਜੱਥੇਦਾਰ ਗਿਆਨੀ ਰਕਪੀਰ ਸਿੰਘ ਉਹਨਾਂ ਦੀ ਅੱਜ ਵੀ ਆਣੀ ਹੈ ਕਿ ਸਿੰਘ ਸਾਹਿਬ ਨੂੰ ਵਾਪਸ ਲਿਆ ਜਾਵੇ ਤੁਹਾਨੂੰ ਵਾਪਸ ਲਿਆ ਜਾਵੇ ਜੇ ਵਾਪਸ ਲੈਣ ਦਾ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਕੋ ਮੈਂ ਅਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ ਪਰ ਮੈਂ ਉਹਨਾਂ ਦੇ ਵਿਚਾਰਾਂ ਦਾ ਸਨਮਾਨ ਕਰਦਾ ਜੀ ਜਿਸ ਤਰ੍ਹਾਂ ਉਹ ਬੋਲ ਰਿਹਾ ਤਾਰ ਕਹਿ ਰਹੇ ਨੇ ਕਿ ਤਰਫ ਕੀਤਾ ਜਾਂਦਾ ਹੈ ਕੋਸ਼ਸ਼ ਕਰਦਾ ਦਿੱਤੀ ਹੈ ਗਲਬੇ ਕਰਤਾ ਤਾਂ ਉਹਨਾਂ ਤਲਬ ਕਰਨਾ ਚਾਹੀਦਾ ਕਰ ਯਾਨੀ ਰਣਜੀਤ ਸਿੰਘ ਗੋਹਰ ਇੱਕ ਤਖਤ ਦੇ ਜਥੇਦਾਰ ਰਹੇ ਨੇ ਔਰ ਮੈਨੂੰ ਇਸ ਗੱਲ ਦਾ ਬਾਖੂ ਵੀ ਇਲਮ ਹੈ ਕਿ ਜਿਹੜੇ ਤਖਤ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਕੋਈ ਅਪਸ਼ਬਦ ਬੋਲਣੇ ਜਿਹੜੇ ਆ ਮੈਂ ਮناسب ਨਹੀਂ ਸਮਝਦਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਦਾ ਤੁਸੀਂ ਸਭ ਜਲਤਨ ਮੈਂ ਭੰਮੀ ਸਾਹਿਬ ਨੇ ਸੀਨੀਅਰ ਲੀਡਰੂ ਕੇ ਬਿਆਨ ਦਿੱਤਾ ਹੈ ਕਿ ਨੈਤਿਕਤਾ ਦੇ ਭਾਰਤੇ ਸੀਫਾ ਦੇ ਰਹੇ ਨੇ ਯਾਨੀ ਰਣਜੀਤ ਸਿੰਘ ਅਰਾ ਦੀ ਪੋਸਟ ਤੋਂ ਬਾਅਦ ਉਸ ਨੂੰ ਕਿਸ ਤਰ੍ਹਾਂ ਦੇਖਦੇ ਮੈਂ ਇਸ ਨੂੰ ਜਿਹੜਾ ਧਾਮੀ ਸਾਹਿਬ ਇੱਕ ਬਹੁਤ ਸ਼ਰੀਫ ਔਰ ਮੈਂ ਉਹਨਾਂ ਦੇ ਅੰਦਰ ਐਸਪੀਸੀ ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ ਜਿੰਨਾ ਕਿ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ ਤੇ ਮੈਂ ਇਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ ਪਰ ਮੈਨੂੰ ਉਮੀਦ ਹੈ ਕਿ ਐਡਜਕਟਿਵ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣਗੇ ਕਿ ਐਡਜਕਟਿਵ ਕਮੇਟੀ ਤੇ ਉਮੀਦ ਹੈ ਕਿਉਂ ਲੱਗ ਰਿਹਾ ਤੁਹਾਨੂੰ ਕਿ ਆਪਣੀ ਐਡਜੈਕਟਿਵ ਕਮੇਟੀ ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਲਾ ਦੇਣ ਕਿ ਸੱਤ ਨੰਬਰ ਦੀ ਕਮੇਟੀ ਬਣਾਉਣਾ ਉਹਨਾਂ ਨੇ ਆਪਣੇ ਪੈਰ ਪਿੱਛੇ ਨਹੀਂ ਉਹ ਨਹੀਂ ਹਿੱਟਨੇ ਚਾਹੀਦੇ ਸੀ ਕਿਉਂਕਿ ਉਹ ਸੇਵਾ ਅਕਾਲ ਤਖਸਾਲ ਵੱਲੋਂ ਲੱਗੀ ਹੈ ਤੇ ਅਕਾਲ ਤਖਸਾਲ ਤੋਂ ਸੇਵਾ ਜਿਹੜੀ ਲੱਗਦੀ ਉਹ ਪੰਥ ਦੀ ਸੇਵਾ ਹੁੰਦੀ ਹੈ ਤੇ ਪੰਥ ਦੀ ਸੇਵਾ ਝੋਲੀ ਪਾਉਣ ਵਾਸਤੇ ਹਰ ਸਿੱਖ ਜਿਹੜਾ ਲੋਚਦਾ ਤੁਸੀਂ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸਕ੍ਰਿਪਟ ਪਹਿਲਾਂ ਤੋਂ ਲਿਖੀ ਹੈ ਕੀ ਤਾਂ ਮੈਂ ਸਾਹਿਬ ਦਾ ਅਸਤੀਫਾ ਵੀ ਉਹ ਸਕ੍ਰਿਪਟ ਦਾ ਹਿੱਸਾ ਲੱਗ ਰਿਹਾ ਤੁਹਾਨੂੰ ਮੈਂ ਕੋਈ ਸਪ੍ਰੈਕਟ ਸਕ੍ਰਿਪਟ ਦੀ ਗੱਲ ਨਹੀਂ ਕੀਤੀ ਮੈਂ ਤਾਂ ਵੈਸੇ ਕਹਿਣਾ ਕਿ ਐ ਪੂਰੀ ਸਕ੍ਰਿਪਟ ਹੈ ਪੂਰਾ ਇੱਕ ਉਹ ਜਿਵੇਂ ਫਿਲਮ ਬਣਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਹੈ ਨਾ ਜੀ ਸਟੋਰੀ ਲਿਖੀ ਜਾਂਦੀ ਹੈ ਪਾਤਰ ਚੁਣੇ ਜਾਂਦੇ ਆ ਤੇ ਫਿਰ ਉਹਨਾਂ ਪਾਤਰਾਂ ਨੂੰ ਡਾਇਲੋਗ ਦਿੱਤੇ ਜਾਂਦੇ ਆ ਉਹ ਸਾਰਾ ਕੁਝ ਐਦਾਂ ਹੀ ਹੋਇਆ ਹੁੰਦਾ ਹੈ ਸਾਰਾ ਕੁਝ ਟੂਆ ਦਾ ਕਨਕਲੂਜਨ ਜਿਹੜਾ ਕੱਟਿਆ ਜਾਂਦਾ ਟੂ ਲੱਗਦਾ ਜਿਹੜਾ ਤਾਂ ਵੀ ਦਾ ਅਸਲੀ ਹੂ ਕਿ ਉਸੇ ਸਟੋਰੀ ਦਾ ਅਗਲਾ ਖਾਦ ਪਾਟ 3 ਵੀ ਆ ਜੀ ਇਹ ਬਰਸਾ ਸਿੰਘ ਵਟੋਆ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਿਹਾ ਜੀ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ ਮੈਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਜਦੋਂ ਤੁਸੀਂ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਨੇ ਉਹਨਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿਸੇ ਨੂੰ ਕੁਝ ਕਹਿਣ ਦਾ ਸਰ ਸਾਹਿਬ ਇਹ ਕਿਹਾ ਜਾਂਦਾ ਜੀ ਮਰਿਆਦਾ ਨੂੰ ਲੈ ਕੇ ਕਿ ਐਸਜੀਪੀਸੀ ਜਿਹੜੀ ਆ ਉਹ ਜੱਥੇਦਾਰ ਸਾਹਿਬ ਨੂੰ ਸੈਕ ਕਰ ਸਕਦੀ ਆ ਚਾਹ ਕਿ ਜਾਨੀ ਕੁਬੀਰ ਸਿੰਘ ਉਹਨਾਂ ਨੇ ਕਿਹਾ ਕਿ ਉਹ ਨਹੀਂ ਕਰ ਸਕਦੀ ਅਸਲ 'ਚ ਮਰਿਆਦਾ ਕੀ ਆ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਕੀ ਕਾਲ ਹੈ ਚੰਗਾ ਇਹ ਸੀ ਪਦਵੀ ਦਾ ਵੀ ਸਨਮਾਨ ਸੀ ਔਰ ਚੰਗਾ ਵੀ ਇਹ ਸੀ ਪਦਵੀ ਦੇ ਸਨਮਾਨ ਸੀ ਇਹ ਜੇ ਕੋਈ ਮੇਰੇ ਖਿਲਾਫ ਸ਼ਿਕਾਇਤ ਵੀ ਸੀ ਤੇ ਉਹਦਾ ਜਿਹੜਾ ਜਾਂਚ ਪੜਤਾਲ ਸਚਕਣ ਜੀ ਹਰਮੰਦਰ ਸਾਹਿਬ ਦੇ ਹੈੱਡ ਗ੍ਰਾਂੰਟੀ ਦੇ ਜ਼ਾਹਿਦਾਰ ਸ੍ਰੀ ਅਕਾਲ ਤਖਤ ਸਾਹਿਬ ਕਰਦੇ ਇਹਦੇ ਨਾਲ ਪਦਵੀ ਦਾ ਸਨਮਾਨ ਰਹਿਣਾ ਸੀ ਪਰ ਜਦੋਂ ਤੁਹਾਨੂੰ ਇੱਥੇ ਰੱਖਿਆ ਗਿਆ ਸੀਗਾ ਸੁਲਾਵਾ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ 1998-99 ਦੀ ਸ਼ਾਇਦ ਗੱਲ ਹੈ ਉਦੋਂ ਕੋਈ ਪੜਤਾਲੀਆਂ ਤੁਹਾਡੇ ਇਸ ਕਮੇਟੀ ਨਹੀਂ ਉਠਾਈ ਗਈ ਸੀ ਕੋਈ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸੀ 2007 ਦੇ ਵਿੱਚ ਕੁਝ ਤੇ 18 ਸਾਲਾਂ ਬਾਅਦ ਬਿਲਕੁਲ ਜੀ ਹੁਣ ਆ ਤਾਂ ਮੈਂ ਰਗੂਜੀਤ ਸਿੰਘ ਵਰਕ ਤੇ ਇਲਜ਼ਾਮ ਲਾ ਦਿੰਨਾ ਹੈ ਕਿ ਉਹ ਐਨਆਰਆਈ ਸਰਾਬ ਬਣੀ ਹੈ ਉਹਦੇ ਵਿੱਚ ਕਪਲੇ ਹੋਏ ਨੇ ਉਹਦੀ ਜਾਂਚ ਹੋਣੀ ਲੰਗਰ ਬਣਿਆ ਉਹਦੇ ਚ ਘਪਲੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ 18-20 ਸਾਲ ਪਹਿਲਾਂ ਲੰਗਰ ਬਣਿਆ 18-20 ਸਾਲ ਪਹਿਲਾਂ ਸਰਾ ਬਣੀ ਐ ਮੈਂ ਐਪਲੀਕੇਸ਼ਨ ਮੂਵ ਕਰ ਦੇਣਾ ਹੈਗਾ ਤਾਂ ਕੀ ਇਹ ਜਾਂਚ ਕਰਵਾਉਣਗੇ ਕਿ ਵੀ ਸਾਰਾ ਘੜੀ ਸਰਾਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਚਾਈਨਾ ਤੋਂ ਲਿਆਂਦੇ ਗਏ ਤੇ 4 ਦਿਨ ਨਹੀਂ ਚੱਲੇ ਫਰਨੀਚਰ ਜਿਹੜਾ ਹੈਗਾ ਲੱਕੜ ਦਾ ਉਹ ਚਾਈਨਾ ਤੋਂ ਲਿਆਂਦਾ ਗਿਆ ਤੇ ਉਹ 4 ਦਿਨ ਨਹੀਂ ਚੱਲਿਆ ਹੈਗਾ ਤੇ ਲੰਗਰ ਦਾ ਜਿਹੜਾ ਐਸਟੀਮੇਟ 5 ਕਰੋੜ ਦਾ ਸੀ ਤੇ 22-23 ਕਰੋੜ ਦਾ ਬਣਿਆ ਉਹ ਵੀ ਉਧੂੜਾ ਛੱਡ ਕੇ ਕੰਪਨੀ ਭੱਜ ਗਈ ਕੌਣ ਜ਼ਿੰਮੇਵਾਰ ਹੈ ਹਰਿਆਣੇ ਦੇ ਵਿੱਚ 7 ਕਰੋੜ ਰੁਪਇਆ ਲਾ ਕੇ ਜੀਨ ਦੇ ਵਿੱਚ ਇੱਕ ਬਿਲਡਿੰ ਉਹ 7 ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ ਉਹਦਾ ਕੌਣ ਜ਼ਿੰਮੇਵਾਰ ਹੈ ਇਹਦੀਆਂ ਪਰਤਾਲ ਨਹੀਂ ਹੋਣੀ ਚਾਹੀਦੀ ਇਹਦੀ ਮੈਂ ਐਪਲੀਕੇਸ਼ਨ ਦੇ ਦਿੰਨਾ ਅਸੀਂ ਕਹਿੰਦੇ ਹਰਿਆਣਾ ਕਮੇਟੀ ਦੇ ਜ਼ਿੰਮੇਵਾਰ ਜੀ ਹੋਰ ਵੱਡੀ ਗੱਲ ਕੀ ਤੁਹਾਡਾ ਤਾਂ ਮੈਟਰ ਵੀ ਨਿੱਜੀ ਸੀ ਹਾਲਾਂਕਿ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਸੰਸਥਾ ਦੇ ਨਾਲ ਬਿਲਕੁਲ ਮੈਂ ਮੈਂ ਤੁਹਾਨੂੰ ਵੀ ਇਹੋ ਜੇ ਮਸਲੇ ਕਢਾ ਦੇਣਾ ਹੈਗਾ ਜਿਹਦੀ ਪਰਤਾਲ ਹੋਣੀ ਚਾਹੀਦੀ ਹੈ ਜੇ ਪਰਤਾਲ ਹੋਵੇ ਮੈਂ ਦਾਅਵੇ ਨਾ ਕਹਿੰਦਾ ਕਿ ਇਹ ਬੰਦੇ ਜਿਹੜੇ ਨੇ ਜਿਹੜੇ ਮੇਰੇ ਖਿਲਾਫ ਪਰਤਾਲ ਕਰਦੇ ਸੀ ਇਹ ਇੱਕ ਟਾਇਰੇ 'ਚ ਖੜੇ ਹੋਣਗੇ ਇੱਕ ਸਿੰਘ ਸਾਹਿਬ ਤੁਹਾਡੇ ਤੇ ਪਹਿਲਾਂ ਇਲਜ਼ਾਮ ਲੱਗਾ ਕਿ ਦਿਲ ਦੇ ਨਾਲ ਯਾਰੀ ਹੈ ਔਰ ਹੁਣ ਫੇਰ ਚਰਚਾਵਾਂ ਨੇ ਕਿ ਕਾਲੀ ਬੀਜੇਪੀ ਗੜਜੋੜ ਹੋਣ ਦੀਆਂ ਤਿਆਰੀਆਂ ਨੇ ਔਰ ਕੱਲ ਦੀਆਂ ਕੁਝ ਤਸਵੀਰਾਂ ਵੀ ਸਾਰਿਆਂ ਨੇ ਦੇਖੀਆਂ ਮੈਂ ਤਾਂ ਹੁਣ ਜੀ ਬ੍ਰੇਕਫਾਸਟ ਕਰਕੇ ਆਇਆ ਹਾਂ ਸਰਦਾਰ ਗੁਰਪ੍ਰਤਾਪ ਸਿੰਘ ਟਿੱਕਾ ਦੇ ਘਰ ਤੇ ਉਹ ਕੱਲ ਉੱਤੇ ਬਾਬਾ ਮਹਾਰਾਜ ਸਿੰਘ ਦੇ ਪਰਿਵਾਰਚੋਂ ਨੇ ਮੈਨੂੰ ਤਾਂ ਅੱਜ ਹੀ ਪਤਾ ਲੱਗਿਆ ਕਿ ਬਾਬਾ ਮਹਾਰਾਜ ਸਿੰਘ ਦੇ ਕਈ ਸ਼ਸਤਰ ਬਸਤਰ ਉਹਨਾਂ ਦੇ ਘਰੇ ਰਹੇ ਨੇ ਮੈਂ ਤਾਂ ਵੈਸੇ ਇਸ ਕਰਕੇ ਗਿਆ ਸੀ ਕਿ ਭਾਈ ਡਾਕੂਟੇਸ਼ਨ ਤੇ ਬੜਾ ਲੰਮਾ ਸਮਾਂ ਹੋ ਗਿਆ ਤੈਨੂੰ ਬੀਜੇਪੀ ਚ ਕਹਿ ਇਹਨੂੰ ਵਾਪਸ ਆ ਜਾ ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਬਾਬਾ ਮਹਾਰਾਜ ਸਿੰਘ ਦੇ ਪਰਿਵਾਰਚੋਂ ਉਹਨਾਂ ਨਾ ਨਾ ਦੇ ਪਰ ਸਮਝਦੇ ਹੋ ਕਿ ਜੇ ਗੜ ਜੋੜ ਹੁੰਦਾ ਤਾਂ ਪੰਜਾਬ ਦੀ ਉਹਦੇ ਵਿੱਚ ਭਲਾਈ ਆ ਕਿਉਂਕਿ ਪਹਿਲਾਂ ਵੀ ਕਾਫੀ ਮੈਂ ਇਹਦੇ ਬਾਰੇ ਕੁਝ ਨਹੀਂ ਮੈਨੂੰ ਪਤਾ ਜੀ ਸਿੱਖ ਸਾਹਿਬ ਇੱਕ ਤਾਂ ਅਸਿਫਾ ਦੇ ਕੋਲ ਐਸਜੀਪੀਸੀ ਪ੍ਰਧਾਨਗੀ ਦਾ ਦੇਤਾ ਕਿ 7 ਮੈਂਬਰਾਂ ਦੇ ਅੰਦਰ ਇੱਕ ਕਮੇਟੀ ਤੋਂ ਵੀ ਦੇਤਾ ਜਿਹੜੀ ਕਾਲ ਤੱਕ ਉਹ ਨਹੀਂ ਦੇਣਾ ਚਾਹੀਦਾ ਸੀ ਉਹ ਕਾਲ ਤੱਕ ਸਾਡੀ ਸੇਵਾ ਉਹ ਚੋਲੀ ਪਾ ਕੇ ਹਰ ਸਿੱਖ ਖੁਸ਼ ਹੁੰਦਾ ਉਹ ਸੇਵਾ ਕਰਨੀ ਚਾਹੀਦੀ ਜੀ ਹਰਿਆਣਾ ਕਮੇਟੀ ਬਣਨ ਦਾ ਪਿੱਛੇ ਕੋ ਕੋਣ ਹੈ ਜੀ ਮੇਰੇ ਇਹ ਰਗੋਜੀਤ ਸਿੰਘ ਵਰਕ ਜੀ ਤੁਸੀਂ ਪੂਰੇ ਹਰਿਆਣੇ ਦੇ ਬੱਚੇ-ਬੱਚੇ ਨੂੰ ਪੁੱਛ ਲਓ ਜੀ ਮੈਂ ਹਰਿਆਣਾ ਕਮੇਟੀ ਬਣਾ ਮੈਂ ਤਾਂ ਕਹਿੰਦਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਰਗਜੀਤ ਸਿੰਘ ਵਿਰਕ ਦਾ ਬੁੱਤ ਜਿਹੜਾ ਨਾ ਕਰਨਾਲ ਚੌਂਕ ਦੇ ਵਿੱਚ ਲਾਉਣਾ ਚਾਹੀਦਾ ਉਹਨੇ ਹਰਿਆਣਾ ਕਮੇਟੀ ਬਣਾਈ ਆ ਸਾਹਿਬ ਵੀ ਸਾਹਿਬ ਜਦੋਂ ਪ੍ਰੈਸ ਕਾਨਫਰੈਂਸ ਸ਼ੁਰੂ ਕਰਦੇ ਨੇ ਉਹਨਾਂ ਨੇ ਹਰਿਆਣਾ ਕਮੇਟੀ ਬਣਨ ਦੀ ਵਾਸਤੇ ਕਿੰਨੀ ਜ਼ਿੰਮੇਵਾਰ ਮੰਨਦੇ ਉਹ ਰਗਜੀਤ ਸਿੰਘ ਵਿਰਕ ਉਹਦਾ ਬੁੱਤ ਲਾਉਣਾ ਚਾਹੀਦਾ ਕਰਨਾਲ ਦੇ ਵਿੱਚ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿਹਦੇ ਕਰਕੇ ਹਰਿਆਣਾ ਕਮੇਟੀ ਬਣੀ ਆ ਅਕਾਲੀ ਦਰਬਾਰ ਕਹਿੰਦੇ ਰਹੇ ਕਿ ਸਰਕਾਰਾਂ ਦਾ ਕੰਮ ਕਿੰਦੇ ਸਰਕਾਰ ਦਾ ਕੰਮ ਹੈ ਬੀਜੇਪੀ ਨੇ ਕੰਮ ਨਹੀਂ ਕੀਤਾ ਸਿੱਖਾਂ ਦੇ ਮੰਨ ਦੇ ਵਿੱਚ ਕਿ ਸਾਡੇ ਨਾਲ ਜ਼ਿਆਤੀ ਹੋ ਰਹੀ ਹੈ ਇਸ ਕਰਕੇ ਸਾਨੂੰ ਵੱਖਰੀ ਕਮੇਟੀ ਚਾਹੀਦੀ ਹੈ ਉਹ ਜ਼ਿਆਤੀ ਕਿਸ ਕਾਰਨ ਹੋ ਰਹੀ ਸੀ ਇਹਦੀ ਪੜਤਾਲ ਕਰੋ ਤੇ ਸਾਹਮਣੇ ਕੌਣ ਆਊਗਾ ਜੀ ਰਗੂਜੀਤ ਸਿੰਘ ਵਰਤਾਉ ਬਿਲਕੁਲ ਜੀ ਉਹ ਸਰ ਜੀ ਹਰਿਆਣੇ ਦੇ ਬੱਚੇ ਬੱਚੇ ਨੂੰ ਬਚ ਲੋ ਜੀ ਕਿ ਕੌਣ ਜ਼ਿਮੇਵਾਰਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਲਈ ਸਿੰਘ ਸਾਹਿਬ ਤੁਸੀਂ ਬਾਰ ਬਾਰ ਕਹਿੰਦੇ ਹੋ ਕਿ ਜਿਹੜਾ ਇਸ ਤਰ੍ਹਾਂ ਤੁਹਾਡੇ ਨਾਲ ਹੋਈ ਹੈ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਪ੍ਰੋਮੀਨੈਂਟਲੀ ਤੁਸੀਂ ਸਾਹਮਣੇ ਆਏ ਹੋ ਜ਼ਿਆਦਾਤਰ ਜਥੇਦਾਰ ਸਾਫ਼ ਥੋੜਾ ਬਹੁਤ ਇੱਕ ਅਦਾ ਬਿਆਨ ਦੇ ਕੇ ਪਿੱਛੇ ਹੋ ਜਾਂਦੇ ਪਹਿਲੇ ਬਹੁਤ ਵਾਰ ਹੋ ਚੁੱਕਾ ਔਰ ਤੁਸੀਂ ਇਹ ਗੱਲ ਕਹੀ ਵੀ ਹੈ ਪਬਲੀਕਲੀ ਲੇਕਿਨ ਮੈਂ ਕਹਿਣਾ ਚਾਹੁੰਦਾ ਕਿ ਵਿਦਾਂਤੀ ਸਾਹਿਬ ਦੇ ਸਮੇਂ ਇੱਕ ਕਲਣਾ ਤਿਆਰ ਹੋਇਆ ਸੀਗਾ ਕਿ ਇੱਕ ਜਿਹੜੀ ਮਰਿਆਦਾ ਫਿਕਸ ਕੀਤੀ ਜਾਵੇ ਐਸਜੀਪੀਸੀ ਨੂੰ ਲਾਂਭੇ ਕੀਤਾ ਜਾਵੇ ਇਹਨੀਆਂ ਚੀਜ਼ਾਂ ਤੋਂ ਸਰਬਾਨਾ ਦੀ ਨਿਯੁਕਤੀ ਹਾਂ ਜਿਹੜੀ ਤੁਸੀਂ ਉਹਦੇ ਮੁਕਤੀ ਦੋ ਤੇ ਇਹਦੇ ਬਾਰੇ ਇਹ ਕਿਉਂ ਨਹੀਂ ਹੋਇਆ ਜਾਰੇ ਦੇ ਪਿੱਛੇ ਕੀ ਸਾਜ਼ਿਸ਼ਾ ਦਾ ਕਿਉਂ ਕੌਣ ਹੈ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਨਾ ਜੀ ਉਹ ਇਹ ਹੈ ਕਿ ਜ਼ਹੇਦਾਰ ਜੋਗਿੰਦਰ ਸਿੰਘ ਜੀ ਵਿਦਾਂਤੀ ਦੇ ਇੱਕ ਐਸਜੀਪੀਸੀ ਨੂੰ ਲਿਖਿਆ ਸੀ ਹੁਕਮਨਾਮਾ ਕਰਕੇ ਭੇਜਿਆ ਸੀ ਕਿ ਜ਼ਹੇਦਾਰ ਦੀ ਸੇਵਾ ਮੁਕਤੀ ਨਿਯੁਕਤੀ ਨਿਯਮ ਬ ਔਰ ਜਦੋਂ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ 2018 ਦੇ ਵਿੱਚ ਸੇਵਾ ਸੰਭਾਲੀ ਸੀ ਤਾਂ ਮੈਂ ਦੋ ਰਿਮਾਈਂਡਰ ਭੇਜੇ ਸੀ ਉਸ ਹੁਕਮਨਾਮੇ ਦਾ ਹਵਾਲਾ ਦੇ ਕੇ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਰਿਮਾਈਂਡਰਾਂ ਦੀਆਂ ਕਾਪੀਆਂ ਜਿਹੜੀਆਂ ਪਈਆਂ ਨੇ ਜਿਹੜੀਆਂ ਮੇਰੇ ਦੌਰ ਦੇ ਵਿੱਚ ਐਸੀਪੀ ਨੂੰ ਗਈਆਂ ਨੇ। ਹੁਣ ਤੁਸੀਂ ਦੇਖੋ ਕਿ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਵਰਲਡ ਵਾਈਡ ਜਿਹੜੇ ਸਿੱਖਾਂ ਦੇ ਜਥੇਦਾਰ ਹੁੰਦੇ ਨੇ। ਪੂਰੀ ਦੁਨੀਆ ਦੇ ਸਿੱਖ ਜਿਹੜੇ ਉਹਨੂੰ ਸਲਮਾਨ ਕਰਦੇ ਆ। ਚਾਹੇ ਸਿੱਖ ਪਾਕਿਸਤਾਨ ਦਾ ਹੋਵੇ, ਚਾਹੇ ਸਿੱਖ ਅਮਰੀਕਾ 'ਚ, ਚਾਹੇ ਸਿੱਖ ਇੰਗਲੈਂ ਜਤੇਦਾਰ ਦੀ ਪਦਵੀ ਜਿਹੜੀ ਹੈ ਹਰ ਸਿੱਖ ਲਈ ਸਨਮਾਨਯੋਗ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੋਂਦ ਹੱਦ ਹੈ ਇਹ ਅੱਜ ਸ਼ੰਭੂ ਬਾਟਰ ਤੱਕ ਸਿਮਟ ਕੇ ਰਹਿ ਗਈ ਹੈ ਤੇ ਉਹ ਪੋਸਟ ਉਹ ਅਹੁਦਾ ਜਿਹੜਾ ਪੂਰੀ ਦੁਨੀਆ ਦੇ ਸਿੱਖ ਜੀ ਨੂੰ ਮਾਨਤਾ ਦਿੰਦੇ ਆ ਉਹਦੀ ਨਿਯੁਕਤੀ ਦੇ ਵਿੱਚ ਫਿਰ ਪੂਰੀ ਦੁਨੀਆ ਦੇ ਸਿੱਖਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਕੇਵਲ ਇੱਕ ਸੰਸਥਾ ਦੀ ਨਹੀਂ ਹੋਣੀ ਚਾਹੀਦੀ ਜਿਹਦੀ ਹੋਂਦ ਜਾਂ ਜਿਹਦੀ ਹੱਦ ਜਿਹੜੀ ਹੈ ਅੱਜ ਸ਼ੰਭੂ ਬਾਟਰ ਤੇ ਮੁੱਕ ਗਈ ਹੈ ਇੱਕ ਤਾਜ਼ਾ ਖ਼ਬਰ ਆ ਰਹੀ ਹੈ ਕਿ ਕਿਰਪਾਲ ਸਿੰਘ ਬਲੁੰਗਰ ਹੋਰਾਂ ਨੇ ਵੀ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ ਪਰ ਮੈਂ ਫਿਰ ਕਹਿੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਸੇਵਾ ਝੋਲੀ ਪਾਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਈ ਝੋਲੀ ਪਾਈ ਸੇਵਾ ਤੋਂ ਮੁਨਕਰ ਹੋਣਾ ਇਹ ਠੀਕ ਨਹੀਂ ਸਭ ਤੁਸੀਂ ਕਹਿ ਰਹੇ ਕਿ ਦੁਨੀਆ ਭਰ ਦੇ ਜਿਹੜੇ ਸਿੱਖਣੇ ਜਥੇਦਾਰਾਂ ਤੋਂ ਸਮਰਥਤ ਹੁੰਦੇ ਨੇ ਇੱਕ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ ਉਹ ਵੀ ਜਥੇਦਾਰਾਂ ਵੱਲੋਂ ਰਿਲੀਜ਼ ਕੀਤਾ ਗਿਆ ਉਹ ਕਿਉਂ ਹੋਇਆ ਉਹ ਇਟਰਨਲ ਮੈਟਰ ਨੇ ਜਦੋਂ ਪੰਥ ਇਕੱਠਾ ਹੋਏਗਾ ਤੇ ਇਸ ਮਸਲੇ ਦੇ ਉੱਤੇ ਵਚਾਰਚਾ ਹੋ ਸਕਦਾ ਹੈ ਵਿਦਵਾਨਾਂ ਦਾ ਵਿਸ਼ਾ ਜੈਦਰ ਸਾਹਿਬ ਅਸੀਂ ਦੇਖਿਆ ਜਿਵੇਂ ਚੱਲ ਰਿਹਾ ਸਿਸਟਮ ਤੁਸੀਂ ਸਹੀ ਜਾਂ ਤੋਂ ਵੀ ਹੁਣ ਬਾਦਲ ਪਰਿਵਾਰ ਦਾ ਵੀ ਨਾਮ ਲੈ ਰਹੇ ਹੋ ਕਈ ਚੀਜ਼ਾਂ ਤੁਸੀਂ ਸਾਹਮਣੇ ਕਿ ਇੱਕ ਪਰਿਵਾਰ ਨੂੰ ਜਾਂ ਇੱਕ ਵਿਅਕਤੀ ਨੂੰ ਬਚਾਉਣ ਵਾਸਤੇ ਸਾਰਾ ਕੀਤਾ ਜਾ ਰਿਹਾ ਤੁਸੀਂ ਲਾਂਬੇ ਹੋ ਚੁੱਕੇ ਜਾਂ ਤੁਹਾਨੂੰ ਕਰ ਦਿੱਤਾ ਗਿਆ ਹੈ ਹੋਰਾਂ ਦੀ ਵਾਰੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੀਜਾ ਚੈਪਟਰ ਤੁਸੀਂ ਕਹਿ ਰਹੇ ਹੋ ਕੋਈ ਨਮੂਨਾ ਪੈਦਾ ਕਰਨ ਨਹੀਂ ਚਾਹੂਗੇ ਜਾਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਉਨਾ ਸਿੰਘ ਸਾਹਿਬ ਕੋਈ ਜਗ੍ਹਾ ਤੇ ਹੋਰ ਵੀ ਆਉਣਗੇ ਉਹ ਕਿਸ ਤਰ੍ਹਾਂ ਕੰਮ ਕਰਨ ਕਿਸ ਤਰ੍ਹਾਂ ਸਿੱਖ ਕੌਮ ਨੂੰ ਸੇਧ ਦੇਣ ਨਾ ਕਿਸੇ ਪਰਿਵਾਰ ਦੇ ਹੋ ਕੇ ਕੋਈ ਅਜਿਹੀ ਗੱਲ ਕਹਿਣਾ ਚਾਹੋਂਗੇ ਕਿਉਂਕਿ ਕਈ ਆਏ ਕਈ ਜਾਣੇ ਨੇ ਹੋਰ ਵੀ ਆਉਣੇ ਨੇ ਸਿੰਘ ਸਾਹਿਬ ਪਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਇਹਨੂੰ ਵੀ ਚੱਲਦਾ ਰਿਹਾ ਸੀਗਾ ਹੁਣ ਵੀ ਚੱਲ ਰਿਹਾ ਹੈ ਭਾਮੀ ਸਾਹਿਬ ਵੀ ਚਲੇ ਗਏ ਨੇ ਹੋਰ ਵੀ ਆਉਣਗੇ ਹੋਰ ਵੀ ਜਾਣਗੇ ਪਰ ਕੋਈ ਸਿੰਘ ਸਾਹਿਬ ਇਹ ਜੋਰਤ ਕਰ ਸਕਦੇ ਨਹੀਂ ਕਿ ਇਸ ਨੂੰ ਲਾਂਭੇ ਕੀਤਾ ਜਾ ਸਕੇ ਸਿਆਸਤ ਨੂੰ ਇਹੀ ਵੱਡਾ ਸਵਾਲ ਹੈਗਾ ਅਸੀਂ ਇਹੋੀ ਗੱਲ ਲੈ ਕੇ ਪਿੰਡ ਪਿੰਡ ਜਾਣ ਦਾ ਮਨ ਬਣਾਇਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਿਹੜੀ ਜਥੇਬੰਦੀ ਹੈ ਖੂਨ ਦੇ ਕੇ ਬਣੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਗਵਾਈ ਦੇ ਵਿੱਚ ਪੂਰੀ ਦੁਨੀਆ ਦੇ ਸਿੱਖਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਜਦੋਂ ਜਥੇਦਾਰ ਦੀ ਚੋਣ ਦੇ ਵਿਧੀ ਵਿਵਸਥਾ ਬਣਾਣਗੇ ਤੇ ਮੈਨੂੰ ਲੱਗਦਾ ਹੈ ਕਿ ਸਮੱਸਿਆ ਦਾ ਹੱਲ ਹੋ ਜਾਏਗਾ ਸਿੰਘ ਸਾਹਿਬ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਬਾਦਲ ਪਰਿਵਾਰ ਨੂੰ ਸਿਰਫ ਬਚਾਉਣ ਵਾਸਤੇ ਨਾ ਬਾਦਲ ਪਰਿਵਾਰ ਦੀ ਹੋਂਦ ਰੱਖਣ ਵਾਸਤੇ ਜਿਹੜਾ ਸਾਰਾ ਉਹ ਤਾਂ ਮੈਂ ਵੀ ਕੱਲ ਲਿਖਿਆ ਜੀ ਇੱਕ ਵਿਅਕਤੀ ਵਿਸ਼ੇਸ਼ ਦੀ ਸਿਆਸਤ ਨੂੰ ਬਚਾਉਣ ਵਾਸਤੇ ਸੰਸਥਾਵਾਂ ਨੂੰ ਪੇਕਲਾ ਕੀਤਾ ਜਾ ਰਿਹਾ ਸਿਰ ਸਰ ਤੁਸੀਂ ਦੋ ਤਰੀਕ ਨੂੰ ਜਿਹੜਾ ਫੈਸਲਾ ਕੀਤਾ ਸੀ ਉਹਦੇ ਚ ਕਾਲੀ ਦਲ ਨੂੰ ਇਕੱਠੇ ਕਰਨ ਦਾ ਫੈਸਲਾ ਕੀਤਾ ਸੀ ਕਿ ਕਾਲੀ ਦਲ ਇਕ ਹੋ ਜਵੇ ਬਾਕੀ ਸਾਰੇ ਆਪਣੇ ਚੁੱਲੇ ਚੌਕੇ ਸਾਂਭ ਲੈਣ ਇਹ ਇਕੱਠਾ ਕਰਨ ਦੇ ਵਿੱਚ ਕਿੰਨਾ ਕੁ ਰੋਲ ਅਦਾ ਕਰੋਗੇ ਕਿਉਂਕਿ ਫੈਸਲਾ ਤੁਹਾਡੇ ਉਰੋਂ ਹੀ ਚੁੱਕਿਆ ਗਿਆ ਹੁਣ ਤੁਸੀਂ ਇੱਕ ਜ਼ਿੰਮੇਵਾਰੀ ਵੱਖਰੀ ਸੰਭਾਲ ਲਈ ਪੰਥ ਨੂੰ ਨਾਲ ਲੈ ਕੇ ਜੀਤੋ ਸਰ ਇੱਥੇ ਇਹਦੇ ਨਾਲ ਹੀ ਮੈਂ ਇੱਕ ਚੀਜ਼ ਜੋੜ ਦਿੰਦਾ ਤੁਸੀਂ ਕਾਫੀ ਹੌਕਾ ਦਿੰਦੇ ਰਹੇ ਹੋ ਸ਼੍ਰੋਮਣੀ ਕਾਲੀ ਦਲ ਨੂੰ ਇਕੱਠਾ ਕਰਨ ਦਾ ਅਸੀਂ ਬੜੀ ਵਾਰ ਸੁਣਿਆ ਤੁਸੀਂ ਸ੍ਰੀ ਕਾਲ ਤਕਾ ਸਾਹਿਬ ਦੀ ਫਕੀਰ ਤੋਂ ਵੀ ਕਹਿੰਦੇ ਹੋ ਇਹ ਪਾੜ ਕਿਸ ਤਰ੍ਹਾਂ ਪੈ ਗਿਆ ਤੁਹਾਡੇ ਵਿੱਚ ਜਾਂ ਬਾਦਲਾਂ ਦੇ ਪਰਵਾਦ ਦੇ ਵਿੱਚ ਕਿਸ ਤਰ੍ਹਾਂ ਇਹ ਗੱਲ ਇਹ ਜਿਸ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਜਿਹੜਾ ਫਖਰੇ ਕੌਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਆ ਉਹ ਨੂੰ ਲੈ ਕੇ ਕਿਤੇ ਖਫਾ ਜਿਹੜਾ ਹੈ ਦੋ ਪਾੜ ਹੋਈ ਨੇ ਦੇਖੋ ਅਸੀਂ ਸਿਰਫ ਤੇ ਸਿਰਫ ਪੰਥਕੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ ਸਾਡੇ ਕੋਈ ਕਿਸੇ ਪਰਿਵਾਰ ਨਾਲ ਲੰਜਜ ਜਾਂ ਨਿੱਜੀ ਦੁਸ਼ਮਣ ਨਹੀਂ ਹੈ ਬਿਲਕੁਲ ਨਹੀਂ ਹੈ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦਾ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੋਇਆ ਹੈ ਔਰ ਮੇਰਾ ਇਕੱਲੇ ਦਾ ਹੁਕਮਨਾਮਾ ਨਹੀਂ ਹੈ ਉਹ ਪੰਥ ਸਿੰਘ ਸਹਿਬਾਨ ਦੀ ਸਰਵਸੰਮਤੀ ਹੋਇਆ ਹੁਕਮਨਾਮਾ ਹੈ ਇਸ ਕਰਕੇ ਜਿਹੜਾ ਇਹ ਕਹਿਣਾ ਕਿ ਕੱਲਾ ਮੈਂ ਹੀ ਉਹਦਾ ਜ਼ਿੰਮੇਵਾਰ ਹੈ ਇਹ ਬਿਲਕੁਲ ਜਿਹੜਾ ਕੋਰਾ ਝੂਠ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਗੁਰੂ ਪਾਤਸ਼ਾਹਗੇ ਅਰਦਾਸ ਕਰਕੇ ਪੰਥ ਸਿੰਘ ਸਹਿਬਾਨਾਂ ਦੀ رائے مشਵਰੇ ਤੋਂ ਬਾਅਦ ਇਹ 2 ਦਸੰਬਰ ਦਾ ਹੁਕਮਨਾਮਾ ਹੋਇਆ ਹੈ ਹੋਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਕਿਸੇ ਨਾਲ ਕੋਈ ਲਾਕਡਾਟ ਨਹੀਂ ਹੈ ਕੋਈ ਰੰਜਿਸ਼ ਨਹੀਂ ਇਹ ਜਿਹੜਾ ਹੁਕਮਨਾਮੇ ਦੇ ਵਿੱਚ ਜਿਹੜਾ ਅਕਾਲੀ ਦਲ ਨੂੰ ਇਕੱਠਾ ਕਰਨ ਦਾ ਅਕਾਲੀ ਦਲ ਨੂੰ ਇਕੱਠਾ ਕਰਨ ਦਾ ਇੱਕ ਕਰਨ ਦਾ ਜਿਹੜਾ ਉਹ ਹੁਕਮਨਾਮਾ ਹੈ ਉਹਦੇ ਵਿੱਚ ਕਿੰਨਾ ਰੋਲ ਅਦਾ ਕਰਾਉਂਦਾ ਉਹਨਾਂ ਨੂੰ ਸੱਦਿਆ ਜਾਂਦਾ ਜਿਨ੍ਹਾਂ ਨਾਲ ਨਜ਼ਦੀਕੀਆਂ ਉਹ ਗੌਰ ਸਾਹਿਬ ਸ਼ਾਮਲ ਤੁਸੀਂ ਬੇਸ਼ੱਕ ਤੁਹਾਡਾ ਕੀ ਰੋਲ ਰਹੇਗਾ ਇਹ ਕੱਲ ਨੂੰ ਇਕੱਠਾ ਕਰਨ ਦੇ ਲਈ ਕੋਈ ਕੁਛ ਤਾਂ ਹੋਕਾ ਦੇਣਾ ਜੀ ਸਾਡਾ ਚੌਕੀਦਾਰ ਦਾ ਕੰਮ ਹੁੰਦਾ ਜੀ ਹੋਕਾ ਦੇਣਾ ਜੀ ਤੇ ਹੁਣ ਪੰਥ ਨੇ ਦੇਖਣਾ ਜੀ ਕਿੱਟੇ ਓਕੇ ਰਾਸੀ ਹੋਣ ਸਿੱਖਾਂ ਦੀ ਬਚਾਉਣੀ ਹੈ ਜਿੰਨੇ ਸਿੰਘ ਸਾਹਿਬ ਗੌਰ ਸਾਹਿਬ ਦਾ 22 ਨਵੰਬਰ 2022 ਨੂੰ ਪੰਥ ਤੋਂ ਛੇਕੇ ਜਾ ਦਿੱਤੇ ਨੇ ਤਬਰ ਸਾਹਿਬ ਦੇ ਹੁਕਮਾ ਦੇ ਮਤਾਬਸ ਇੱਕ ਛੇਕੀ ਹੋਈ ਵਿਅਕਤੀ ਨੂੰ ਪੰਥ ਪਾਰਟੀ ਦਾ ਮੁਖੀ ਆਪਣੇ ਪਰਿਵਾਰਕ ਫੰਕਸ਼ਨਾਂ ਤੇ ਬੁਲਾ ਸਕਦਾ ਨਹੀਂ ਮर्यादा ਨਹੀਂ ਕਹਿੰਦੀ ਮर्याਦਾ ਨਹੀਂ ਨਹੀਂ ਅਹ ਥੈਂਕਸ ਸਰ ਰਾਜਸੀ ਮर्यादा ਦੀ ਗੱਲ ਕੀਤੀ ਤੁਸੀਂ ਜਿਸ ਤਰ੍ਹਾਂ ਮੌਕਾ ਦੇ ਰਹੇ ਹੋ ਤੁਸੀਂ ਕੱਲ ਨੂੰ ਕਿਉਂਕਿ ਸਰੋਨੀ ਕਾਲੀਦਲ ਵੀ ਇਸੇ ਵਾਂਗਿਆ ਸੀ ਰਾਜਸੀ ਮर्याਦਾ ਨੂੰ ਕੈਂਪ ਰੱਖਣ ਵਾਸਤੇ ਲੇਕਿਨ ਅੱਜ ਜੇ ਜਿਸ ਤਰ੍ਹਾਂ ਦੇਖੋ ਮਤਲਬ ਵਿਆਹ ਨੇ ਜਿਸ ਤਰ੍ਹਾਂ ਜੋ ਹਾਲਾਤ ਨੇ ਉਹ ਨਹੀਂ ਨਜ਼ਰ ਆ ਰਿਹਾ ਕਿ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਕਾਲੀਦਲ ਸਿਰਜਿਆ ਜਾ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਤੁਸੀਂ ਜਾ ਰਹੇ ਦੇਖੋ ਇਹ ਅਕਾਲ ਪੁਰਖ ਤੇ ਹੁਕਮ ਚ ਹੈ ਜੀ ਉਹ ਅਕਾਲ ਪੁਰਖ ਨੂੰ ਕੀ ਪਾਉਂਦਾ ਹੈ ਕੀ ਨਹੀਂ ਪਾਉਂਦਾ ਇਹ ਤਾਂ ਅਕਾਲ ਪੁਰਖ ਹੀ ਜਾਣਦਾ ਹੈ ਪਰ ਮੈਂ ਇਨਾਂ ਕਾ ਜ਼ਰੂਰ ਕਹਿਣਾ ਚਾਹਾਂਗਾ ਕਿ ਸਿੱਖਾਂ ਦੀ ਰਾਸੀ ਹੋਣ ਦੀ ਪ੍ਰਤੀਨਿਤ ਇੱਕ ਜਮਾਤ ਹੋਣੀ ਚਾਹੀਦੀ ਹੈ ਜਿਹੜੀ ਪੰਜਾਬ ਪੰਜਾਬੀਅਤ ਔਰ ਪੰਥ ਦੀ ਪਹਿਰੀਦਾਰ ਕਰਨ ਦੇ ਲਈ ਜਿਹੜਾ ਹੈ ਪੀੜੀ ਤਰ੍ਹਾਂ ਜਿਹੜੀ ਆ ਉਹ ਤਿਆਰ ਬਰ ਤਿਆਰ ਹੋਵੇ ਔਰ ਉਹਦਾ ਹਰ ਲੀਡਰ ਨਿੱਜੀ ਲਾਲਸਾਵਾਂ ਤੋਂ ਉੱਠ ਕੇ ਪੰਜਾਬ ਪੰਜਾਬੀਅਤ ਤੇ ਗੁਰੂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਆਂ। ਆਨ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਉਹਦੇ ਤਰ੍ਹਾਂ ਦੀ ਚੋਟ ਹੋਈ ਆ। ਅਕਾਲੀ ਦਲ ਦੇ ਪਤਾਂ ਦੀ ਚੋਟ ਹੋਣੀ ਆ। ਤੁਸੀਂ ਕਹੋਗੇ ਕਿ ਹੈਗੀ ਜੀ। ਹੁਣ ਆਪਾਂ ਅਧਾਰਵਾਚ ਕੀ ਉਹ ਤਾਂ ਹੁਕਮਨਾਮੇ 'ਚ ਲਿਖਿਆ। ਅਕਾਲੀ ਦਲ ਸਰ ਅਕਾਲੀ ਦਲ ਤਾਂ ਪੜ੍ਹਦੀ ਤਿਆਰ ਕੀਤਾ ਸੀ। ਇਹ ਵੀ ਅਕਾਲੀ ਦਲ ਤਾਂ ਸਿੱਖਣ ਹੀ ਤਿਆਰ ਕੀਤਾ ਸੀ। ਬਿਲਕੁਲ ਜੀ। ਸਮਾ ਪਾ ਕੇ ਨਾ ਜੀ ਜਦੋਂ ਆ ਪਾਣੀ ਵਗਦਾ ਵਗਦਾ ਜਦੋਂ ਖੜ ਜਾਂਦਾ ਨਾ ਜੀ ਤੇ ਫਿਰ ਉਹਦੇ 'ਚ ਉਹ ਮੁਸਕ ਉਠਣਾ ਸ਼ੁਰੂ ਹੋ ਜਾਂਦਾ ਹੈ। ਤੇ ਫਿਰ ਉਹਨੂੰ ਤਬਦੀਲ ਕਰਨਾ ਪੈਂਦਾ ਹੈ ਤੇ ਉਹਦੀ ਫਿਰ ਤੋਂ ਉਹਦੇ ਚ ਰਵਾਨਗੀ ਪੈਦਾ ਕਰਨੀ ਪੈਂਦੀ ਹੈ ਹੁਣ ਉਹ ਰਵਾਨਗੀ ਪੈਦਾ ਕਰਨ ਦੀ ਲੋੜ ਹੈ ਫਿਰ ਇਹ ਖਤਮ ਹੋਏਗਾ ਸਈਨ ਸਾਹਿਬ ਜਿੰਦਰ ਬਾਦੋ ਜੀ ਦੀ ਬੇਟੀ ਦਾ ਵਿਆਹ ਸੀ ਉਹਦੇ ਲਈ ਸੱਦਾ ਪੱਤਰ ਆਇਆ ਸੀ ਤੁਹਾਨੂੰ ਨਹੀਂ ਮੈਨੂੰ ਕਿਉਂਕਿ ਬਹੁਤ ਸਾਰੇ ਹੋਰ ਪਾਰਟੀਆਂ ਦੇ ਚਲੋ ਹੁਤਾਏ ਇੱਕ ਇਹ ਕੋਈ ਮੇਰੇ ਨਾਲ ਸਮਝ ਸਈਨ ਸਾਹਿਬ ਜਿੱਦਾਂ ਹੁਣ ਦੁਬਾਰਾ ਚੋਣ ਹੋਣੀ ਆ ਪ੍ਰਧਾਨ ਉਦੇਦਾਰਾਂ ਦੇ ਜਿੱਤਰਾ ਉਹ ਕੋਣਾ ਮੋਆਸਪਰਤੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਚ ਪ੍ਰਧਾਨ ਦੇ ਦੁਬਾਰਾ ਚੋਣ ਹੋਣੀਆਂ ਤੁਸੀਂ ਕਹਿੰਦੇ ਸੁਣਿਆ ਖਾ ਦੇਓਗਾ ਕਿ ਜਿਹੜਾ ਸੁਖਵੀਰ ਬਾਦਲ ਜਿਹੜਾ ਪ੍ਰਧਾਨ ਖੋਦਾ ਉਹਦੇ ਬਰਾਬਰ ਖਲੋਣਾ ਚਾਹੀਦਾ ਕਿਸੇ ਨਾ ਕਿਸੇ ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੀ VOTING ਹੋ ਰਹੀ ਹੈ ਸਾਰੀ BOXES ਹੋ ਰਹੀ ਹੈ ਤੇ BOXES ਵੋਟਾਂ ਦੇ ਨਾਲ ਜਿਹੜਾ ਅਸਲੀ ਪ੍ਰਧਾਨ ਕਿਵੇਂ ਬਣ ਸਕਦਾ ਹੈਗਾ ਬਣਦਾ ਹੀ ਨਹੀਂ BOXES ਵੋਟਾਂ ਦੇ ਨਾਲ BOXES ਪ੍ਰਧਾਨ ਨਹੀਂ ਬਣਦਾ ਆਪਾਂ ਬੰਦਾ ਸਾਰੀ ਚੰਦੋ ਜੀ ਬੰਦਰ ਸਾਹਿਬ ਇੱਕ ਆਖਰੀ ਸਵਾਲ ਹੈ ਕਾਫੀ ਨੰਮੀ ਬਾਤ ਆ ਹੋ ਗਈ ਹੈ ਲਗਾਤਾਰ ਤੁਹਾਡੇ ਤੇ ਇਹ ਇਲਜ਼ਾਮ ਲੱਗਦਾ ਹੈ ਕਿ ਤੁਸੀਂ ਸਿਆਸੀ ਲੋਕਾਂ ਦੇ ਨਾਲ ਤੁਹਾਡੀ ਕਾਫੀ ਕੈਸਨ ਉੱਥੇ ਨਾ ਗਲਪਤ ਹੁੰਦੀ ਆ ਮਿਸਾਲ ਨਾਲ ਪਛੀ ਬੀਟੋ ਜੀ ਦੇ ਕਿਹਾ ਆ ਅੱਜ ਤੁਸੀਂ ਨੀਦਰ ਸਾਹਿਬ ਦੇ ਨਾਲ ਬੈਠੇ ਹੋ ਇੱਥੋਂ ਜਾਣ ਤੋਂ ਬਾਅਦ ਹੋਰ ਸਿਆਸੀ ਸਫਾਵਾਂ ਜਿਹੜੀਆਂ ਨੇ ਤੇਜ਼ ਹੋਣਗੀਆਂ ਕੁਝ ਪਹਿਲਾਂ ਹੀ ਕਹਿਦੇ ਹੋ ਨੀਦਰ ਸਾਹਿਬ ਐਮਐਲਏ ਬਾਅਦ ਚ ਨੇ ਪਹਿਲਾਂ ਸਿੱਖ ਨੇ ਫਿਰ ਚੀਬਖਾਲ ਸਾਹਿਬ ਦਿਵਾਨ ਦੇ ਇਹ ਪ੍ਰੈਜ਼ੀਡੈਂਟ ਨੇ ਉਸ ਤੋਂ ਬਾਅਦ ਕਿਤੇ ਐਮਐਲਏ ਹੋਣਗੇ ਔਰ ਇੱਕ ਸਿੱਖ ਦਾ ਦੂਜੇ ਸਿੱਖਰੇ ਨਾਲ ਬੈਠਣਾ ਕੋਈ ਗੁਨਾਹ ਨਹੀਂ ਅੱਜ ਸਰਮੌਰ ਸੰਥਾ ਜਵਾਬ ਦੀ ਗੱਲ ਕਰ ਰਹੇ ਹੋ ਜਿਹੜੀ ਪੰਜਾਬ ਪੰਜਾਬੀਆਂ ਦੇ ਰਾਖੇ ਆ ਪਾਰਟੀ ਚਰਤੀ ਕਰਾਉਣ ਦੀ ਜਵਾਬ ਤਿਆਰ ਹੋਣੀ ਜੋ ਪਾਈਅੰਬਰਪੁਰ ਤੋਂ ਵੱਲੋਂ ਇੱਕ ਪਾਰਟੀ ਦਾ ਲਾਂਚ ਕੀਤਾ ਗਿਆ ਜਿਹੜਾ ਕਿ ਪਾਈਅੰਬਰਪੁਰੋਂ ਜਾਂ ਬਹੁਤ ਜਸੇਵੰਦੀਆ ਵੱਲੋਂ ਲੱਗਦਾ ਕਿ ਉਹ ਉਹਨਾਂ ਮਾਪਦੰਡਾਂ ਦੇ ਖਰੇ ਉੱਤਰਦੀ ਹੋਵੇ ਇਹ ਅਕਾਲਪੁਰ ਕੀਤੇ ਹੁਕਮ ਚ ਹੈ ਉਹਨਾਂ ਦੀ ਕਾਲਨਾ ਹੈ ਕਿੰਨੀ ਇੱਕ ਕਾਲਨਾ ਕਿੰਨੀ ਕੁਸ਼ਕਤ ਕਰਦੇ ਨੇ ਜੀ ਮੈਂ ਵਾਈਗੁਰੂ ਅਰਦਾਸ ਕਰਦਾ ਕਿ ਉਹਨਾਂ ਸਫਲ ਸੰਸਥਾਾਂ ਦਾ ਲੋਕ ਸਭਾ ਆਕਾਲ ਤਖਤ ਜਿਹੜੀ ਆ ਸਿੱਖਾਂ ਦੀ ਸੁਪਰੀਮ ਹੈ ਐਸਜੀਪੀਸੀ ਜਿਹੜੀ ਆ ਸਿੱਖਾਂ ਦੀ ਸਰਮੋਹ ਸੰਸਥਾ ਲੱਗਦਾ ਨਹੀਂ ਕਿ ਇਹਦਾ ਵਿਵਾਦ ਉੱਠਿਆ ਇੱਕ ਦੂਜੇ ਦੇ ਸਾਹਮਣੇ ਖੜਾ ਕਰ ਦਿੱਤਾ ਹੋਇਆ ਹੈ ਐਸਜੀਪੀਸੀ ਦੇ ਉੱਤੇ ਆਕਾਲ ਤਖਤ ਸਾਹਿਬ ਤੇ ਟਕਰਾਹ ਬਹੁਤ ਮੰਦ ਭਾਗ ਹੈ ਜੀ ਜਦੋਂ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਵੈਸੇ ਤਾਂ ਹੋਣਾ ਨਹੀਂ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਟਕਰਾ ਜਿਹੜਾ ਉਹ ਸੰਸਥਾਵਾਂ ਦੇ ਨਾਲ ਕਦੇ ਨਹੀਂ ਹੁੰਦਾ ਲੇਕਿਨ ਸੰਸਥਾਵਾਂ ਦੇ ਵਿੱਚ ਬੈਠੇ ਕੁਝ ਵਿਅਕਤੀ ਜਿਹੜੇ ਹੁੰਦੇ ਨੇ ਉਹ ਅਕਾਲ ਤਖਤ ਸਾਹਿਬ ਨਾਲ ਟਕਰਾ ਜਿਹੜਾ ਉਹ ਪਾ ਲੈਂਦੇ ਆ ਪਰ ਅਕਾਲ ਤਖਤ ਸਾਹਿਬ ਨਾਲ ਟਕਰਾਉਣਾ ਜਿਹੜਾ ਉਹ ਵਿਅਕਤੀਆਂ ਨੂੰ ਮਹਿੰਗਾ ਹੀ ਪੈਂਦਾ ਹੁੰਦਾ ਉਹ ਸੌਖੇ ਛੱਡਦੇ ਨਹੀਂ ਜਦ ਤੁਸੀਂ ਇਸ ਵੇਲੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੇ ਹੋ ਜਾਂ ਤੁਹਾਨੂੰ ਕੋਈ ਪੰਜ ਤੱਕਤ ਨਹੀਂ ਔਰ ਕਿਤੋਂ ਕਰਤੇ ਇੱਕ ਜੱਤੇਦਾਰ ਦੇ ਖਿਲਾਫ ਜੇਕਰ ਐਸੀ ਕਾਰਵਾਈ ਹੈ ਤਾਂ ਉਹਨਾਂ ਤਖਤਾਂ ਦੇ ਜੱਤੇਦਾਰਾਂ ਨੂੰ ਤਾਂ ਉਹਦੇ ਨਾਲ ਗਲੋਣਾ ਚਾਹੀਦਾ ਹੈ। ਅਹ ਦੇਖੋ ਬਾਕੀ ਤਖਤਾਂ ਦੇ ਜੱਤੇਦਾਰਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਮੇਰੇ ਨਾਲ ਨਹੀਂ ਔਰ ਮੈਨੂੰ ਇਸ ਗੱਲ ਦਾ ਇਲਮ ਹੈ ਜਾਣਕਾਰੀ। ਠੀਕ ਸਾਬ ਤੁਹਾਨੂੰ ਤੇ ਅਹ ਜਿਹੜਾ ਗਿਆਨੀ ਜਕੀਰ ਸਿੰਘ ਨੂੰ ਸੰਗਤ ਜਿਹੜੀ ਆ ਉਹ ਪਤਾ ਲੱਗਦਾ ਸੋਸ਼ਲ ਮੀਡੀਆ ਤੋਂ ਵੀ ਉਸ ਤਰ੍ਹਾਂ ਨਹੀਂ ਵੀ ਕਾਫੀ ਪ੍ਰੇਮ ਕਰਦੀ ਹੈ ਫੇਰ। لیکن ਅਸਲੀ ਜਿਹੜਾ ਖਾਲਸਾ ਪੰਥਾ ਘੰਬਲ ਘੁੱਸੇ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਿਹਾ ਹੈ ਮਤਲਬ ਐਸਜੀਪੀਸੀ ਦਾ ਪੂਰੇਖੇ ਜਾਂ ਅਕਾਲ ਤਖਤ ਸਾਹਿਬ ਦਾ ਵੇਖੇ ਜਥੇਦਾਰ ਦਾ ਵੇਖੇ ਜਾਨੀ ਵੀਰ ਸਿੰਘ ਹੋਣਾ ਦਾ ਵੇਖੇ ਜੇ ਤੁਹਾਡੀ ਗੱਲ ਸੁਣੇ ਐਸ ਵੇਲੇ ਕੀ ਸੁਨੇਹਾ ਕਿਉਂਕਿ ਕਲੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ ਤੁਹਾਡੇ ਵੱਲੋਂ ਵੀ ਜਾਨੀ ਤੇ ਇੱਥੇ ਹੈ ਨਹੀਂ ਗੁਰਦੀਪ ਸਿੰਘ ਹੋਣੀ ਸਿੱਖ ਪੰਥ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਪਲੇਟਫਾਰਮ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਸਰਮੌਰ ਹੈ ਅਤੇ ਸਿੱਖਾਂ ਨੂੰ ਗੁਰੂ ਗ੍ਰੰਥ ਗੁਰੂ ਪੰਥ ਦੇ ਉੱਤੇ ਭਰੋਸਾ ਰੱਖਣਾ ਚਾਹੀਦਾ ਸਰ ਰਿਪੋਰਟ ਹੋਏ ਨੌਜਵਾਨਾਂ ਦੇ ਕੇਸ ਸਤਲ ਕੀਤੇ ਗਿਆ ਤੇ ਉਹਨਾਂ ਦੇ ਇਹ ਮੰਦ ਭਾਗ ਹੈ ਜੀ ਬਹੁਤ ਮੰਦ ਭਾਗ ਹੈ ਕਿ ਉਹਨਾਂ ਦੇ ਨੌਜਵਾਨ ਮੈਨੂੰ ਪੱਕੀ ਜਾਣਕਾਰੀ ਨਹੀਂ ਕਿ ਕੀਤੇ ਹੈ ਮੀਡੀਆ ਤੋਂ ਪਤਾ ਲੱਗਿਆ ਲੇਕਿਨ ਜੋ ਵੀ ਹੋਇਆ ਬਹੁਤ ਮੰਦ ਭਾਗ ਸਰ ਲੱਗਦਾ ਸਰਕਾਰਾਂ ਨੂੰ ਜਿਹੜੇ ਬੱਚੇ ਰਿਪੋਰਟ ਹੋ ਕੇ ਆ ਰਹੇ ਉਹਦੀ ਰੀਹੈਬਿਲਿਟੇਸ਼ਨ ਵੀ ਮੈਂ ਤਾਂ ਕਿਹਾ ਜੀ ਕਿ ਉਹਨਾਂ ਦੇ ਮੁੜ ਪਰਸੇਵੇ ਦਾ ਸਰਕਾਰਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਅੱਜ ਵੀ ਅਸੀਂ ਇਸ ਕਰਕੇ ਬੈਠੇ ਆਂ ਕਿ ਕਿਉਂ ਨਾ ਪਹਿਲੀ ਕਲਾਸ ਤੋਂ ਬੱਚਿਆਂ ਨੂੰ ਜਿਹੜਾ ਉਹ ਪ੍ਰੋਫੈਸ਼ਨਲ ਜਿਹੜੀ ਆ ਕੋਈ ਸਿੱਖਿਆ ਜਿਹੜੀ ਆ ਉਹ ਦੇਣੀ ਸ਼ੁਰੂ ਕੀਤੀ ਜਾਏ। ਜੀ ਤੁਹਾਡੇ ਨਾਲ ਇੱਥੇ ਨੇ ਕੀ ਕਿਹੜੀ ਸੰਸਥਾ ਦੀ ਬਹੁਤ ਵੱਡੀ ਸੰਸਥਾ ਹੈ। ਬਹੁਤ ਵੱਡਾ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਪਹਿਲੀ ਜਮਾਤ ਤੋਂ। ਹਾਂ ਤਾਂ ਹੀ ਅਸੀਂ ਮੀਟਿੰਗ ਬੁਲਾਈ ਹੈ। ਤਾਂ ਹੀ ਅਸੀਂ ਬੈਠੇ ਹਾਂ। ਸਿੰਘ ਸਾਹਿਬ ਇੱਕ ਗੱਲ ਹੋ ਰਹੀ ਕਿ ਕਹਿੰਦੇ ਰਗਵੀਰ ਸਿੰਘ ਜੀ ਨੇ ਇੱਕ ਭਾਵਕ ਪੋਸਟ ਪਾਈ ਸੀ ਕਿ ਮੇਰਾ ਮਨ ਬੜਾ ਦੁਖੀ ਹੈ। ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਸਵਾਵਾ ਤੋਂ ਲਾਂਭੇ ਕਰ ਦਿੱਤਾ ਗਿਆ। ਕੀ ਹੁਣ ਮੁਲਾਕਾਤ ਕਰੋਗੇ ਕਹਿੰਦੇ ਰਗਵੀਰ ਸਿੰਘ ਸਿੰਘ ਸਾਹਿਬ ਜੀ ਦਾ ਉਹ ਕਥਨ ਜਿਹੜਾ ਨਾ ਜੀ ਉਹ ਦੁਨੀਆ ਦੇ ਵਾਸਤੇ ਸਿੱਖਾਂ ਦੀ ਭਾਵਨਾਵਾਂ ਦੀ ਪ੍ਰਤੀਨਿਧ ਕਰਦਾ ਸੀ ਪ੍ਰਤੀਨਿਧਤਾ ਕਰਦਾ ਸੀ ਉਹ ਇਕੱਲੇ ਉਹਨਾਂ ਦੇ ਸ਼ਬਦ ਨਹੀਂ ਸੀ ਉਹ ਦੁਨੀਆ ਭਰ ਦੇ ਵਿੱਚ ਬੈਠੇ ਹਰ ਸੁਹਿਰਦ ਸਿੱਖ ਦੇ ਉਹ ਲਫ਼ਜ਼ ਸੀ ਮੁਲਾਕਾਤ ਕਰੋਗੇ ਜਿੰਨੇ ਜਿੰਨੇ ਮੁਲਾਕਾਤ ਕਰਨੀ ਕੋਈ ਗੁਨਾਹ ਥੋੜੀ ਹੈ ਸਾਡਾ ਪ੍ਰੇਮ ਪਿਆਰ ਹੈ ਰਹੇਗਾ ਰਹੇਗਾ ਔਰ ਅਸੀਂ ਮਰਦੇ ਤੰਬ ਤੱਕ ਇਕੱਠੇ ਰਹਾਂਗੇ ਵਾਹਿਗੁਰੂ ਕਰੇ ਸਕੂਲਾਂ ਨੇ ਬਹੁਤ ਜ਼ਿਆਦਾ ਪੜ੍ਹੇ ਕੀਤੇ ਨੇ ਪਰ ਸਾਡਾ ਉਹਨਾਂ ਦਾ ਮੂੰਹ ਇੱਧਰ ਤੇ ਪਰ ਅਕਾਲ ਪੁਰਖ ਸਾਡਾ ਪਿਆਰ ਕਰਦੇ ਹੋ ਕਿਹੜੇ ਜਤਨ ਤਲੇ ਵੀ ਅਡੋ ਰਹੀ ਰਹਿਣਾ ਮਤਲਬ ਚਲਦੇ ਹੀ ਰਹਿੰਦੇ ਆ ਜਿਵੇਂ ਉਹ ਬਿਆਨ ਆ ਗਿਆ ਜੁਨੀਅਨ ਬਣਾ ਲੀਜੀ ਇਹਨਾਂ ਨੇ ਫਲਾਨਾ ਕਰ ਲਿਆ ਜੀ ਇਕੱਠੇ ਹੋ ਗਏ ਜੀ ਇਕੱਠੇ ਤਾਂ ਰਹਿਣੇ ਚਾਹੀਦੇ ਜਥੇਦਾਰਾਂ ਨੂੰ ਇਹ ਤਾਂ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ ਕਿ ਪੰਜੇ ਜਥੇਦਾਰਾਂ ਦੇ ਵਿੱਚ ਇੱਕ ਸੁਰਤਾ ਹੈ ਪਰ ਕਿਹਾ ਇਹ ਜਾ ਰਿਹਾ ਹੈ ਕਿ ਬੜੀ ਮਾੜੀ ਗੱਲ ਹੈ ਜੀ ਪੰਜੇ ਜਥੇਦਾਰਾਂ ਚ ਇੱਕ ਸੁਰਤਾ ਹੋ ਗਈ ਹੈ ਜੀ ਮਾੜੀ ਗੱਲ ਹੈ ਇਹਦਾ ਸਾਬ ਉਹ ਵੀਡੀਓ ਜਿਹੜੀ ਰੀਲਿਜ਼ ਹੋਈ ਸੀਗੀ ਉਹਦੇ ਬਾਰੇ ਕੋਈ ਦੱਸ ਸਕਦੇ ਹੋ ਕਿ ਹਾਲੇ ਤੱਕ ਤੁਹਾਡੇ ਕੋਲ ਕੀ ਕੋਈ ਇਨਫੋਰਮੇਸ਼ਨ ਕਿ ਉਹ ਕਿਨੇ ਕੀਤੀ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਜਾਣ ਬੁੱਝ ਕੇ ਰਵੀਂਦਰ ਸਿੰਘ ਹੋਰਾਂ ਦੂਸਰੇ ਇਲਜ਼ਾਮ ਲਵਾਏ ਜਾ ਰਹੇ ਸੀਗੇ ਕਿ ਉਦਾਲ ਬੁੱਝ ਕੇ ਹੋ ਸਕਦਾ ਜੀ ਕਿ ਉਹ ਹੋ ਸਕਦਾ ਉਹ ਕੈਮਰਾ ਹੀ ਲੱਗਿਆ ਹੋਵੇ ਉਹ ਜੇਬ ਦੇ ਨਾਲ ਦੀ ਕਿਉਂਕਿ ਸੁਭਾਅ ਹੁੰਦਾ ਨਾ ਬੰਦੇ ਦਾ ਜੀ ਅੰਦਰ ਖਾਤੇ ਗੋਪਤ ਰੂਪ ਦੀ ਵੀਡੀਓ ਰਿਕਾਰਡ ਕਰਨੀ ਹੋ ਸਕਦਾ ਕਿਸੇ ਤੇ ਕੈਮਰਾ ਲੱਗਿਆ ਹੋਵੇ ਸਿੰਘ ਸਾਹਿਬ ਜੀ ਪੂਰੀ ਵੀਡੀਓ ਕੋ ਬੋਰ ਪੂਰੀ ਵੀਡੀਓ ਵਿਚਾਰੀ ਹੋਣੀ ਚਾਹੀਦੀ ਜਿੰਨਾ ਕੋਣੀ ਚਾਹੀਦੀ ਵੀਡੀਓ ਕੋਈ ਪੱਤਰ ਤਾਂ ਲਿਖੋਗੇ ਇੱਕ ਇੱਕ ਕਥਨ ਸਨਾਵਾ ਮੈਂ ਉਹਦੇ ਚਾਹੀਦਾ ਜੀ ਇਹਨੂੰ ਕਰ ਦਿੰਦਾ ਜੀ ਮਾਸ ਗਨੀ ਸੁਲਤਾਨ ਸਿੰਘ ਜੀ ਨੇ ਕਿਹਾ ਜਿਵੇਂ ਗਿਆਨੀ ਰਗਵੀਰ ਸਿੰਘ ਜੀ ਦੀ ਰਿਕਾਰਡਿੰਗ ਕਰ ਲਈ ਗਈ ਤੇ ਤੁਹਾਡੇ ਕੋਲ ਆ ਕੇ ਇਹ ਸਾਹਮਣੇ ਬੈਠੇ ਸ਼ਾਗਿਰ ਰਿਕਾਰਡਿੰਗ ਕਰਦੇ ਤੁਸੀਂ ਕੀ ਕਰਦੇ ਉਹ ਕਹਿੰਦਾ ਮੈਂ ਟਾਲ ਲੈਣਾ ਨੂੰ ਫੜ ਕੇ ਉੱਥੇ ਉਹ ਵੀ ਰਿਲੀਜ਼ ਹੋਣੀ ਚਾਹੀਦੀ ਸਹੀ ਸਾਰੀ ਸਿੱਖ ਵਿਦਿਅਕ ਬੋਰਡ ਨੂੰ ਲੈ ਕੇ ਵੀ ਆਪਾਂ ਉਹ ਸਾਡੇ ਯੋਧੇ ਜਥੇਦਾਰ ਨੇ ਸ਼ਰੋਮਣੀ ਆਪਾਂ ਜਿਹੜਾ ਕੀ ਫਾਲਸਾ ਦਿਵਾਨ ਨੂੰ ਅੱਗੇ ਲਾਇਆ ਸੀ ਉਹਦੇ ਸਬੰਧ ਦੇ ਵਿੱਚ ਉਹਦੇ ਦੀ ਆਪਾਂ ਕਿੰਨੇ ਕਿ ਤਰ੍ਹਾਂ ਦੇਖ ਰਹੇ ਸਿੱਕ ਤੇ ਪੁਆ ਉਹ ਚੱਲ ਰਿਹਾ ਜਾਂ ਉਹਦੀ ਵੀ ਗੱਲ ਅਸੀਂ ਕਰਨੀ ਆ ਚੱਲ ਰਿਹਾ ਕੀ ਲੱਗਦਾ ਕਿ ਉਹਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਸੀ ਹੋਰ ਬਣਨਾ ਚਾਹੀਦਾ ਕੋਰ ਕੋਰ ਬਣਨਾ ਚਾਹੀਦਾ ਕੀ ਲੱਭ ਮਿਲੇਗਾ ਕਿਸੇ ਬਹੁਤ ਵੱਡਾ ਲਾਭ ਮਿਲੇਗਾ ਜੀ ਅਸੀਂ ਆਪਣਾ ਸਿਲੇਬਸ ਤਿਆਰ ਕਰ ਸਕਾਂਗੇ ਅਸੀਂ ਆਪਣੇ ਸਾਬ ਗਿਆਨੀ ਰੁਬੀਤ ਸਿੰਘ ਗਿਆਨੀ ਸੁਤਾਲ ਸਿੰਘ ਨਾਲ ਦੇ ਸੀਫਰ ਦੀ ਬੜੀ ਚਰਚਾ ਚਾਹੀਦੀ ਨਹੀਂ ਉਹ ਫਿਕਸ ਨਹੀਂ ਉਹ ਫਿਕਸ ਸੀਗੀ ਪਰ ਅੱਜ ਜਿਹੜੇ ਸਾਹਿਬ ਨੇ ਬਿਆਨ ਤੁਸੀਂ ਦਿੱਤਾ ਲੱਗਦਾ ਅੱਜ ਉਹ ਸੱਚ ਨੂੰ ਨਹੀਂ ਨਹੀਂ ਇਹ ਤਾਂ ਕੋਈ ਗੱਲ ਨਹੀਂ ਸੀ ਜਾਣਕਾਰੀ ਸਾਂਝੀ ਕੀਤੀ ਤਾਂ ਵਾਲੀ ਲੱਗਦਾ ਗਿਆਨੀ ਸੁਤਾਲ ਸਿੰਘ ਦਾ ਨੰਬਰ ਲੱਗ ਹੀ ਜਾਂਦਾ ਨਹੀਂ ਨਹੀਂ ਸਾਤੋਂ ਮੌਲਾ ਦੀ ਕਥਾ ਹੈ ਇਹ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਇਹਨਾਂ ਨਾਲ ਨਹੀਂ ਜਾਂਦਾ ਠੀਕ ਹੈ ਜੀ ਠੀਕ ਹੈ ਜੀ ਓਕੇ ਜੀ